ਪੰਜਾਬ ਸਰਕਾਰ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈਗੀ ਆ ਵੀ ਪੰਜਾਬ ਦੇ ਵਿੱਚ ਨਸ਼ੇ ਖਤਮ ਹੋ ਜਾਣ, ਲੋਕਾਂ ਦੇ ਘਰ ਢਾਏ ਜਾ ਰਹੇ ਆ। ਪਰ ਦੂਸਰੇ ਪਾਸੇ ਗੁਰੂ ਹਰਸਹਾਏ ਦੀ ਗੱਲ ਕਰਦੇ ਆ, ਜਿਸ ਦਿਨ ਦਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਸ ਤੋਂ ਬਾਅਦ ਅੱਜ ਦੂਜੀ ਘਟਨਾ ਗੁਰੂ ਹਰਸਹਾਏ ਦੇ ਵਿੱਚ ਵਾਪਰੀ ਹੈ। ਇਹ ਨੌਜਵਾਨ ਜਿਹੜਾ ਸਾਹਮਣੇ ਮੰਜੇ ਤੇ ਪਿਆ ਹੈ, ਚਿੱਟਾ ਲਗਾਉਣ ਨਾਲ, ਸਿਰਿੰਜ ਲਗਾਉਣ ਨਾਲ ਮੌਤ ਹੋ ਗਈ ਹੈ। ਪਰਿਵਾਰ ਦੇ ਵਿੱਚ ਇਕੱਲਾ ਬੰਦਾ ਕਮਾਉਣ ਵਾਲਾ ਸੀ ਜਿਹੜਾ ਚਿੱਟੇ ਦੀ ਭੇਟ ਚੜ੍ਹ ਗਿਆ। ਛੋਟੇ ਛੋਟੇ ਬੱਚੇ, ਗੁੜੀਆ ਵੀ ਇਸੇ ਦੀ ਹੈ ਤੇ ਲੜਕਾ ਵੀ ਇਸੇ ਦਾ। ਤੇ ਤਸਵੀਰਾਂ ਜਿਹੜੇ ਦਿਖਾ ਦਿੰਦੇ ਆ, ਭਾਵੁਕ ਕਰਨ ਵਾਲਾ ਮਾਹੌਲ ਗੁਰੂ ਹਰਸਹਾਏ ਦੇ ਵਿੱਚ ਬਣਿਆ ਹੋਇਆ ਹੈ। ਗੁਰੂ ਹਰਸਹਾਏ ਪਿੰਡ ਦੇ ਵਿੱਚ ਮੌਜੂਦ ਹੈਗੇ ਆ। ਇਸ ਪਿੰਡ ਦੇ ਵਿੱਚ, ਇਸ ਘਰ ਦੇ ਵਿੱਚ, ਹੁਣ ਘਰ ਦੇ ਵਿੱਚ ਕਮਾਉਣ ਵਾਲਾ ਇਸ ਸੰਸਾਰ ਨੂੰ ਅਲਵਿਦਾ ਕਹਿ ਗਿਆ। ਜਦਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਬਿਆਨ ਸੀ, ਜਿਸ ਇਲਾਕੇ ਦੇ ਵਿੱਚ ਚਿੱਟੇ ਨਾਲ ਬੰਦਾ ਮਰਦਾ ਹੈ, ਉਸ ਸੰਬੰਧਿਤ ਥਾਣੇਦਾਰ ਨੂੰ ਸਸਪੈਂਡ ਕਰ ਦਿੱਤਾ ਜਾਊਗਾ। ਪਰ ਗੁਰੂ ਹਰਸਹਾਏ ਦੀ ਗੱਲ ਕਰਦੇ ਹਾਂ, ਇੱਥੇ ਤਾਂ ਕੋਈ ਥਾਣੇਦਾਰ ਟਿਕਦਾ ਹੀ ਨਹੀਂ ਹੈ। ਹਰ ਮਹੀਨੇ ਥਾਣੇਦਾਰ ਚੇਂਜ ਹੋ ਜਾਂਦਾ, ਹਰ ਮਹੀਨੇ ਇੰਸਪੈਕਟਰ ਚੇਂਜ ਹੋ ਜਾਂਦਾ, ਥਾਣਾ ਮੁਖੀ ਬਦਲ ਦਿੱਤਾ ਜਾਂਦਾ, ਨਵਾਂ ਥਾਣੇਦਾਰ ਆਉਂਦਾ, ਉਹਨੂੰ ਪਤਾ ਨਹੀਂ ਕੌਣ ਕਿੱਥੇ ਕੀ ਵਿਕ ਰਿਹਾ। ਪਰ ਗੁਰੂ ਹਰਸਹਾਏ ਦੇ ਵਿੱਚ ਚਿੱਟਾ ਸ਼ਰੇਆਮ ਵਿਕ ਰਿਹਾ ਤੇ ਚਿੱਟੇ ਦੇ ਨਾਲ ਆਏ ਦਿਨ ਮੌਤਾਂ ਹੋ ਰਹੀਆਂ ਨੇ, ਮਾਪਿਆਂ ਦੇ ਪੁੱਤ ਜਾ ਰਹੇ ਨੇ, ਘਰਾਂ ਦੇ ਚਿਰਾਗ ਡੁੱਬ ਰਹੇ ਨੇ। ਇਸ ਤੋਂ ਇਲਾਵਾ ਛੋਟੇ ਛੋਟੇ ਬੱਚੇ ਕੁਰਲਾਉਂਦੇ ਹੋਏ, ਰੋਂਦੇ ਹੋਏ ਦਿਖਾਈ ਦੇ ਰਹੇ ਨੇ। ਗੁਰੂ ਹਰਸਹਾਏ ਦੇ ਹਾਲਾਤ ਹੈਗੇ ਆ, ਗੱਲਬਾਤ ਕਰ ਲੈਂਦੇ ਹੈਗੇ ਆ। ਭੈਣ ਜੀ, ਕੀ ਨਾਮ ਸੀ ਇਹਨਾਂ ਦਾ?
ਮਨੀਸ਼।
ਮਨੀਸ਼ ਕਿੰਨੇ ਸਮੇਂ ਤੋਂ ਚਿੱਟਾ ਵਰਤ ਰਿਹਾ ਸੀ?
ਇਹ ਵੀਰ 5-6 ਸਾਲਾਂ ਤੋਂ ਹੀ ਵਰਤਦਾ ਪਿਆ।
5-6 ਸਾਲਾਂ ਤੋਂ ਵਰਤ। ਕੀ ਹੋਇਆ ਅੱਜ, ਕਿਵੇਂ ਹੋਈ ਹੈ? ਜ਼ਿਆਦਾ ਸਿਰਿੰਜ ਲੱਗ ਗਈ, ਕੀ ਹੋਇਆ?
ਵੀਰੇ, ਮੈਂ ਜੰਡ ਤੇ ਸੀ, ਮੈਨੂੰ ਫੋਨ ਗਿਆ 3 ਵਜੇ, ਜਵਾਕਾਂ ਦਾ ਬੂਹਾ ਨਹੀਂ ਖੋਲ੍ਹਦੇ ਪਏ ਪਾਪਾ। ਮੈਂ ਮੰਦਰੋਂ ਆਈ ਹਾਂ, ਬੂਹਾ ਖੋਲ੍ਹਿਆ ਗੁਆਂਢੀਆਂ ਦੀ ਪੌੜੀ ਲੈ ਕੇ, ਦੇਖਿਆ ਤੇ ਡੈੱਡ ਸੀ।
ਡੈਡ ਸੀ।
ਟੀਕਾ ਲੱਗਿਆ ਹੋਇਆ ਸੀ, ਸਿਰਿੰਜ ਸਾਡੇ ਕੋਲੇ।
ਬਾਂਹ 'ਚ ਲੱਗੀ ਹੋਈ ਸੀ?
ਹਾਂਜੀ।
ਹੁਣ ਲੱਗੀ ਹੋਈ ਹੈ ਮੌਜੂਦਾ?
ਲੱਗੀ ਹੋਈ ਸੀ, ਉਹ ਅਸੀਂ ਰੱਖੀ ਹੋਈ ਆ ਰਹੀ।
ਹਾਂ, ਬਿਲਕੁਲ। ਅੱਛਾ, ਸਿਰਿੰਜ ਲੱਗੀ ਹੋਈ ਸੀ।
ਹਾਂਜੀ।
ਟੀਕਾ ਲਗਾਉਣ ਨਾਲ ਮੌਤ ਹੋ ਗਈ।
ਹਾਂਜੀ।
ਸਰਕਾਰਾਂ ਕਹਿੰਦੀਆਂ ਨਸ਼ੇ ਬੰਦ ਹੋ ਗਏ, ਯੁੱਧ ਨਸ਼ੇ।
ਭਰਾਵਾ, ਕੁਝ ਨਹੀਂ ਹੋਇਆਗਾ ਇੱਥੇ ਕਿ ਸਾਡੇ ਗੁਆਂਢ 'ਚ ਹੀ 10-15 ਮੁੰਡੇ ਮਰ ਗਏ, ਅੱਜ ਆਏ ਪੂਰਾ ਹੋ ਗਿਆ।
10 ਮੁੰਡੇ ਪਹਿਲਾਂ ਵੀ ਮਰ ਗਏ ਤੇ ਘਰੇ ਕਮਾਉਣ ਵਾਲਾ ਕੌਣ ਹੈ ਭੈਣੇ?
ਕੋਈ ਨਹੀਂ ਗਾ ਹੁਣ।
ਆ ਬੱਚੇ ਆ ਤੁਹਾਡੇ ਛੋਟੇ?
ਹਾਂਜੀ।
ਕੀ ਨਾਮ ਹੈ ਗੁੜੀਆ ਤੇਰਾ?
ਹਰਸ਼ਿਤਾ।
ਅੱਛਾ, ਪੜ੍ਹਨ ਜਾਂਦਾ ਬੇਟਾ? ਪਾਪਾ ਕਿੰਨੇ ਸਮੇਂ ਤੋਂ ਲਾ ਰਹੇ ਸੀ?
5 ਸਾਲ ਕੁ ਹੋ ਗਏ।
ਤੂੰ ਵੀ ਪੜ੍ਹਨ ਜਾਂਦਾ ਕਾਕੂ? ਕੀ ਨਾਮ ਤੇਰਾ?
ਬਿੰਦਾਸ਼।
ਬੰਦਾਸ਼। ਨਾਂ ਕੀ ਦੱਸਿਆ ਇਹਨਾਂ ਦਾ?
ਮਨੀਸ਼।
ਮਨੀਸ਼। ਬਿਲਕੁਲ ਜੀ, ਇਹ ਮਨੀਸ਼ ਦਾ ਪਰਿਵਾਰ ਹੈ, ਗੁੜੀਆ ਹੈ, ਕਾਕੂ ਹੈ, ਅੱਖਾਂ ਦੇ ਵਿੱਚ ਹੰਝੂ ਹੈਗੇ ਆ, ਹੰਝੂ। ਜਿੰਨੇ ਲੋਕ ਇੱਥੇ ਖੜੇ ਆ, ਸਾਰਿਆਂ ਦੀ ਅੱਖਾਂ ਦੇ ਵਿੱਚ ਵੀ ਹੰਝੂ ਨੇ। ਹਾਲਾਤ ਜਿਹੜੇ ਨੇ ਤੁਹਾਨੂੰ ਦਿਖਾ ਦਿੱਤੇ ਹੈਗੇ ਆ। ਇੱਕ ਮਨੀਸ਼ ਦੀ ਕਹਾਣੀ ਨਹੀਂ, ਆਹ ਸਿਰਿੰਜ ਦੇਖ ਸਕਦੇ ਹੋ।
ਇਹ ਭਰਿਆ ਟੀਕਾ ਇੱਕ ਲਗਾ ਲਿਆ ਸੀ, ਇੱਕ ਲਗਾ ਰਿਹਾ ਸੀ ਕਿ ਲੱਗਿਆ ਨਹੀਂ ਸਰ ਇਹਦੇ ਤੋਂ।
ਇੱਕ ਲਗਾ ਲਿਆ ਸੀ, ਇੱਕ ਹੋਰ ਲਗਾ ਰਿਹਾ ਸੀ, ਦੋ ਲਗਾ।
ਹਾਂਜੀ, ਦੂਜਾ ਭਰ ਕੇ ਰੱਖਿਆ ਕੋਲ, ਉੱਥੇ ਹੀ ਡਿੱਗ ਪਿਆ ਸਰ।
ਉੱਥੇ ਡਿੱਗ ਪਿਆ। ਇੱਕ ਮਿੰਟ ਰੱਖਿਓ ਇੱਥੇ।
ਆਹ ਸਿਰਿੰਜ ਪਈ ਹੈ, ਟੀਕਾ ਭਰਿਆ ਹੋਇਆ, ਇੱਕ ਟੀਕਾ ਲਗਾ ਲਿਆ, ਦੂਜਾ ਟੀਕਾ ਲਗਾਉਣ ਜਾ ਰਿਹਾ ਸੀ, ਜਿਸ ਕਰਕੇ ਇਸ ਨੌਜਵਾਨ ਮਨੀਸ਼ ਸ਼ਰਮਾ ਦੀ ਮੌਤ ਹੋ ਗਈ। ਮਨੀਸ਼ ਸ਼ਰਮਾ ਇਸ ਘਰ ਨੂੰ ਅਲਵਿਦਾ ਕਹਿ ਕੇ ਚਲਾ ਗਿਆ। ਮਨੀਸ਼ ਦੇ ਛੋਟੇ ਛੋਟੇ ਬੱਚੇ ਰੋਂਦੇ ਕਰਲਾਉਂਦੇ ਦਿਖਾਈ ਦੇ ਰਹੇ ਆ, ਪਰ ਪੰਜਾਬ ਸਰਕਾਰ ਦਾ ਦਾਅਵਾ ਕਿੱਥੇ ਗਿਆ? ਪੰਜਾਬ ਸਰਕਾਰ ਦਾ ਇਹ ਜਿਹੜੀ ਵਾਰ-ਵਾਰ ਗੱਲ ਕੀਤੀ ਜਾਂਦੀ, ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਹੋ ਰਹੀ ਹੈ, ਬਾਂਹ ਦੇ ਵਿੱਚ ਲੱਗਿਆ ਟੀਕਾ ਇਸ ਗੱਲ ਦੀ ਗਵਾਹੀ ਕਰਦਾ ਹੈ ਕਿ GURUHARSAHAI ਦੇ ਵਿੱਚ ਚਿੱਟਾ ਸ਼ਰੇਆਮ ਵਿਕਦਾ, ਤਾਂ ਵਿਕਦਾ ਕਿਸ ਦੀ ਸ਼ਹਿ ਹੈ, ਇਹ ਤੁਸੀਂ ਭਲੀ ਭਾਂਤ ਜਾਣਦੇ ਹੈਗੇ ਹੋ। ਪਰ GURUHARSAHAI ਦੇ ਜਿਹੜੇ ਹਾਲਾਤ ਬਣ ਚੁੱਕੇ ਆ, GURUHARSAHAI ਦੇ ਵਿੱਚ ਆਏ ਦਿਨ ਇੰਸਪੈਕਟਰ ਥਾਣੇ ਦਾ ਮੁਖੀ ਬਦਲ ਦਿੱਤਾ ਜਾਂਦਾ ਹੈ। ਥਾਣੇ ਮੁਖੀ ਬਦਲਣ ਦੇ ਨਾਲ ਕੋਈ ਮਸਲਾ ਹੱਲ ਹੋਇਆ? ਥਾਣੇ ਮੁਖੀ ਬਦਲਣ ਦੇ ਨਾਲ ਕੀ GURUHARSAHAI 'ਚ ਚਿੱਟਾ ਬੰਦ ਹੋਇਆ? ਜੇ ਨਹੀਂ ਹੋਇਆ ਤਾਂ ਇਸ ਦੀ ਰਾਏ ਅਸੀਂ ਤੁਹਾਡੇ ਕੋਲ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਮੰਗਦੇ ਹੈਗੇ ਹਾਂ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।